ਹੁਣ ਮੈਂ ਦੋਵਾਂ ਦੇ ਕੇਸ ਉਹਦਾ ਸੁਰ ਸਿੰਘ ਜਾ ਕੇ ਭੇਜਿਆ, ਸੁਰ ਸਿੰਘ ਜਾ ਕੇ ਭੇਜਿਆ ਉਹਦਾ ਕੇਸ, ਇਹਦਾ ਇੱਥੇ ਭੇਜਿਆ, ਦੋਵਾਂ ਦੇ ਕੇਸ ਭੇਜੇ। ਤੇ ਮੇਰਾ ਮਤਲਬ ਇਹ ਸੀ ਆਪ ਜਾਣੀ ਇੱਥੇ ਬਿਆਸ ਪਿੰਡ ਹੈ ਆ ਤੁਹਾਡੇ ਆ, ਮੈਂ ਬੜਾ ਆਪਾਂ ਜੇ ਕੋਈ ਬੰਦਾ ਕਵੇ ਇੱਥੋਂ ਕੋਈ ਬੰਦੇ ਨੇ ਪੈਸੇ ਲੈਣੇ ਦੇ ਨਹੀਂ, ਤੇ ਮੈਂ ਤੁਹਾਨੂੰ ਦੱਸਾਂ, ਮੈਂ ਆਪਣੀ ਗੱਲ ਕਰਦਾ, ਮੈਂ ਗਿਣਤੀ ਕਰਦਾ।
ਪੰਜਾਬ ਪੈਨਸ਼ਨ ਸਾਥੀ ਜ਼ਿੰਦਾਬਾਦ, ਪੰਜਾਬ ਪੈਨਸ਼ਨ ਸਾਥੀ ਜ਼ਿੰਦਾਬਾਦ।
ਹਾਂਜੀ।
ਪੈਨਸ਼ਨ ਡਿਪਾਰਟਮੈਂਟ ਦੀ ਮਹੀਨਾਵਾਰ ਮੀਟਿੰਗ ਗੋਲਡਨ ਐਵੀਨਿਊ ਗੁਰਦੁਆਰਾ ਮਕਸੂਦਾਂ ਹੋ ਰਹੀ ਹੈ। ਤੁਸੀਂ ਦੇਖ ਰਹੇ YouTube channel ਤੋਂ Avtar Singh Madopuri YouTube ਦੇਖ ਦੇ ਸੰਗਤਾਂ ਰਹੀਆਂ ਜੋ ਪੈਨਸ਼ਨ ਡਿਪਾਰਟਮੈਂਟ ਦੀ ਮੀਟਿੰਗ। ਆਓ ਜੋਗਿੰਦਰ ਸਿੰਘ ਜੀ।
ਨਾਲ ਅਫੀਲੀਏਸ਼ਨ ਹੋਈ ਆ। ਸਰਦਾਰ ਪਿਆਰਾ ਸਿੰਘ ਜੀ ਸਾਡੇ ਪ੍ਰਧਾਨ ਰਹੇ ਆ। ਇਹਨਾਂ ਦੀਆਂ ਬਹੁਤ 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 ਪ੍ਰਾਪਤੀਆਂ ਰਹਿਣਗੇ ਵੀ, ਤੇ ਇਹਨਾਂ ਨੇ ਲੱਖਾਂ ਆਪਣੇ ਸਾਥੀਆਂ ਦੇ ਲੱਖਾਂ ਲੱਖਾਂ ਰੁਪਏ ਇਹਨਾਂ ਨੇ ਕਢਵਾ ਕੇ ਉਹਨਾਂ ਨੂੰ ਦਿੱਤੇ ਆ, ਜਿਨ੍ਹਾਂ ਦਾ ਬੰਦਾ ਸੋਚ ਵੀ ਨਹੀਂ ਸਕਦਾ। ਬੀਬੀ ਹਰਬੰਸ ਕੌਰ ਦੇਖੋ, ਇਹ ਇਹਨੂੰ ਪੈਸੇ ਇੰਨੇ ਕਢਾ ਕੇ ਦਿੱਤੇ ਆ, ਜੇ ਇਕੱਲੀ ਜਾਂਦੀ ਤਾਂ ਮੁਸ਼ਕਲ ਸੀ। ਬਾਕੀ ਮੈਂ ਆਪਣੇ ਇਸ ਸਭਾ ਵੱਲੋਂ ਪਿਆਰਾ ਸਿੰਘ ਪ੍ਰਧਾਨ ਜੀ ਨੂੰ ਸਨਿਮਰ ਬੇਨਤੀ ਕਰਦਾ ਕਿ ਜਿਹੜੇ ਟੈਕਨੀਕਲ ਨੁਕਤੇ ਇਹਨਾਂ ਕੋਲ ਹੈਗੇ ਆ ਤੇ ਆਪਣੇ ਸਾਥੀਆਂ ਨੂੰ ਲੱਖਾਂ ਰੁਪਈਏ ਲੈ ਕੇ ਦਿੱਤੇ ਆ, ਇਹਨਾਂ ਨੂੰ ਹੋਰ ਸਾਥੀ ਵੀ ਉਨੇ ਹੀ ਟ੍ਰੇਨਡ ਕਰਨੇ ਚਾਹੀਦੇ ਆ ਆਪਣੇ ਨਾਲ ਲੈ ਕੇ, ਤਾਂ ਕਿ ਜਦੋਂ ਇਹ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਚਲੇ ਜਾਂਦੇ ਆ ਕੈਨੇਡਾ, ਇਹਨਾਂ ਦੇ ਬੱਚੇ ਇਹਨਾਂ ਨੂੰ ਬੁਲਾ ਲੈਂਦੇ ਆ ਤੇ ਇਹਨਾਂ ਵਾਂਗੂ ਸੇਵਾਵਾਂ ਦੇ ਸਕੇ। ਦੇ ਤਾਂ ਸਕਦਾ ਨਹੀਂ, ਪਰ ਫਿਰ ਵੀ ਕੋਸ਼ਿਸ਼ ਕਰੇ। ਇਹ ਉੱਥੇ ਬੈਠੇ ਵੀ ਬਹੁਤ ਬਹੁਤ ਕੰਮ ਕਰਦੇ ਆ ਆਪਣੀ ਐਸੋਸੀਏਸ਼ਨ ਲਈ, ਆਪਣੇ ਪੈਨਸ਼ਨ ਭਰਾਵਾਂ ਲਈ। ਸੋ ਮੈਂ ਬੇਨਤੀ ਕਰਦਾ ਵੀ ਇਹ ਆਪਣੇ ਨਾਲ ਇਕੱਲੇ ਨਾ ਜਾਇਆ ਕਰਨ, ਆਪਣੇ ਨਾਲ ਇੱਕ ਅੱਧਾ ਸਾਥੀ ਜ਼ਰੂਰ ਲੈ ਕੇ ਜਾਇਆ ਕਰਨ।
ਜਾਣ ਨੂੰ ਤਿਆਰ ਹੋਏ ਬਣਾ।
ਕਰਦੇ ਹਾਂ। ਤੋਂ ਵੀਰਵਾਰ ਵਿਰਸਾ ਵਿਹਾਰ ਦੇ ਵਿੱਚ ਸਾਰੇ ਇਕੱਠੇ ਹੋਵਾਂਗੇ। ਜੇ ਸਾਥੀ ਪਹੁੰਚਿਆ ਕਰੋ ਵਿਰਸਾ ਵਿਹਾਰ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ। ਅਗਲੀ ਮੀਟਿੰਗ ਜਿਹੜੀ ਆ ਉਹ ਫੇਰ।
ਨੈਕਸਟ ਮਹੀਨੇ ਜੂਨ 'ਚ ਹੋਏਗੀ ਤੇ ਸਾਰਿਆਂ ਨੂੰ ਸਾਥੀਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਦਾ ਕੋਈ ਕੰਮਕਾਜ ਦਾ ਬੈਂਕ ਦਾ ਜਾਂ ਖਜ਼ਾਨਾ ਦਫ਼ਤਰ ਦਾ ਜਾਂ ਡੀਓ ਦਫ਼ਤਰ ਦਾ ਜਾਂ ਕਿਸੇ ਹੋਰ ਮਹਿਕਮੇ ਦਾ, ਕਿਉਂਕਿ ਬੈਂਕ ਜਿਹੜੇ ਨੈਸ਼ਨਲ ਬੈਂਕ ਨੇ, ਪੰਜਾਬ ਨੈਸ਼ਨਲ ਬੈਂਕ ਜਾਂ ਸਟੇਟ ਬੈਂਕ ਆਫ ਇੰਡੀਆ, ਇਹਨਾਂ ਦੇ ਸਾਰਿਆਂ ਦੇ ਬਹੁਤ ਵਧੀਆ ਕੰਮ ਹੋ ਰਹੇ ਨੇ। ਬਾਕੀ ਬੈਂਕ ਜਿਹੜੇ ਨੇ ਉਹਨਾਂ ਦੇ ਕੰਮ ਕਈ ਵਾਰੀ ਐਲ ਟੀ ਸੀ ਲੈਵਲ ਪ੍ਰੋਸੈਸਿੰਗ ਜਿਹੜਾ ਉਹ ਨਹੀਂ ਪੈਂਦਾ ਤੇ ਨਾ ਹੀ ਹੋਰ ਕੋਈ ਜਿਹੜੇ ਓਲਡ ਏਜ ਅਲਾਉਂਸ ਜਿਹੜਾ ਉਹ ਪੈਂਦਾ ਟਾਈਮ ਸਿਰ। ਕੇਵਲ ਸਟੇਟ ਬੈਂਕ ਆਫ ਇੰਡੀਆ ਤੇ ਪੰਜਾਬ ਨੈਸ਼ਨਲ ਬੈਂਕ, ਉਹਨਾਂ ਦੇ ਹੀ ਸਾਰੇ ਜਿਹੜੇ ਪੈਨਸ਼ਨ ਕੰਮ ਸਮੇਂ ਸਿਰ ਜਿਹੜੇ ਪਹੁੰਚਦੇ ਨੇ। ਤੋਂ ਮੈਂ ਸਾਰਿਆਂ ਦਾ ਅੱਜ ਮੀਟਿੰਗ ਦੇ ਵਿੱਚ ਪਹੁੰਚਣ ਦੇ ਉੱਪਰ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਪ੍ਰਧਾਨ ਜੀ ਦੀ ਤਾੜੀਆਂ ਮਾਰ ਕੇ ਜੀ ਆਇਆਂ ਕੀਤਾ ਜਾਏ, ਕਿਉਂਕਿ ਇਹ ਬਹੁਤ ਮਿਹਨਤ ਕਰਕੇ ਸਾਡੇ ਅੱਗੇ ਅੱਗੇ ਲਿਆਉਂਦੇ ਨੇ। ਸਰਦਾਰ ਜੋਗਿੰਦਰ ਸਿੰਘ ਨੇ ਜਿਹੜਾ ਕਿਹਾ ਟੈਕਨੀਕਲ ਜਿਹੜਾ ਹੈ।
ਹੈਲੋ ਕਰ ਲਿਓ, ਹੈਲੋ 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 ਕਰ ਦਿੰਦੇ।